ਬਣਾਵਟੀ ਸੰਤ ਬਾਹਰੋਂ ਬਣੇਗਾ, ਜਿਹੜੇ ਅੰਦਰਲੇ ਸੰਤ ਨੇ ਬਸ ਫਿਰ ਉਹਨਾਂ ਦੇ ਤਾਂ ਚਿਹਰੇ ਦੱਸ ਦਿੰਦੇ ਨੇ ਇਹ ਬੰਦਗੀ ਵਾਲੀ ਰੂਹ ਦਾ ਪ੍ਰਤਾਪ ਹੈ, ਇਹ ਉਹਨਾਂ ਦਾ ਪ੍ਰਤਾਪ ਹੈ। ਇਹ ਫਕੀਰੀ ਦਾ ਘਰ ਸੌਖਾ ਥੋੜੀ ਹੈ, ਇਹ ਰਾਹ ਸੌਖਾ ਥੋੜੀ ਹੈ। ਪੈਂਦੀ ਈਰਖਾ ਕਿੱਲੀ ਉੱਤੇ ਟੰਗਣੀ, ਸੱਪਾਂ ਸ਼ੇਰਾਂ ਦੀ ਵੀ ਖੈਰ ਪੈਂਦੀ ਮੰਗਣੀ। ਅੱਜ ਤਾਂ ਸਾਡੇ ਪੰਥ ਚੋਂ ਈਰਖਾ ਹੀ ਨਹੀਂ ਮੁੱਕਦੀ। ਮੈਂ ਪਹਿਲਾਂ ਬੇਨਤੀ ਕਰਕੇ ਹਟਿਆ, ਫਕੀਰੀ ਦਾ ਪਹਿਲਾ ਕਦਮ ਉਹ ਈਰਖਾ ਟੰਗਣੀ ਪੈਣੀ ਹੈ ਪਾਸੇ ਤੇ। ਹੋ ਪੈਂਦੀ ਈਰਖਾ ਹੋ ਕਿੱਲੀ ਉੱਤੇ ਟੰਗਣੀ, ਹਾਏ ਸੱਪਾਂ ਸ਼ੇਰਾਂ ਦੀ ਵੀ ਖੈਰ ਪੈਂਦੀ ਮੰਗਣੀ। ਅੱਜ ਦਾ ਕੋਈ ਭਲਾ ਗਵਾਂਢੀ ਦਾ ਗਵਾਂਢੀ ਮੰਗ ਕੇ ਨਹੀਂ ਰਾਜੀ। ਜੇ ਕੁਝ ਲੈਣ ਮਨ ਨੂੰ ਚੁਕਾ ਸੱਜਣਾ, ਬੜਾ ਔਖਾ ਏ ਫਕੀਰਾਂ ਵਾਲਾ ਹਾਏ ਰਾਹ ਸੱਜਣਾ।
ਔਖਾ ਏ ਫਕੀਰਾਂ ਵਾਲਾ ਰਾਹ ਸੱਜਣਾ, ਬੜਾ ਔਖਾ ਏ ਫਕੀਰਾਂ ਵਾਲਾ ਰਾਹ ਸੱਜਣਾ।
ਇਹ ਸੌਖਾ ਰਾਹ ਨਹੀਂ ਹੈ, ਇਹ ਬੜਾ ਔਖਾ ਰਾਹ ਹੈ। ਦੇਖਣ ਨੂੰ ਸੌਖਾ ਹੈ, ਔਖਾ ਹੈ। ਕੀ ਤੇਰੇ ਜੋਗੀਆਂ ਦਾ ਪਤਾ ਮਾਣੀ ਡੇਰੇ ਕਿੱਥੇ ਹੋਣਗੇ, ਹਾਏ ਰਾਤ ਕਿੱਥੇ ਪਈ ਤੇ ਸਵੇਰੇ ਕਿੱਥੇ ਹੋਣਗੇ।
ਓ ਰਾਤ ਕਿੱਥੇ ਪਈ ਤੇ ਸਵੇਰੇ ਕਿੱਥੇ ਹੋਣਗੇ।
ਇਹ ਸਮੇਂ ਦਾ ਥੋੜੀ ਪਤਾ, ਸਾਧੂ ਦਾ ਚਲੋ ਚਾਲ ਦਾ ਥੋੜੀ ਪਤਾ। ਐਵੇਂ ਥੋੜੀ ਕਿ ਲੋਕਾਂ ਨੂੰ ਕੀ ਪਤਾ ਫੱਕਰ ਕਿੱਥੇ ਨੇ ਬਰਾਜ ਦੇ, ਪਤਾ ਥੋੜੀ ਹੈ ਸਾਧੂ ਕਿੱਥੇ ਬਰਾਜ ਦੇ। ਸਾਧੂ ਦਾ ਕਰਮ ਇਸ ਸੰਸਾਰ ਵਿੱਚ ਅਠਸਠ ਤੀਰਥ ਸਗਲ ਪੁੰਨ ਜੀ ਦਿਆ ਪ੍ਰਵਾਨ। ਪਾਰਵਤੀ ਕਹਿੰਦੀ ਭਗਵਾਨ ਜੀ ਮਹਾਰਾਜ ਇੰਨੇ ਤੀਰਥ ਬਣ ਗਏ ਨੇ, ਕਲਯੁਗੀ ਜੀਵ ਦੀ ਤਾਂ ਉਮਰ ਹੀ ਨਹੀਂ ਹੈ ਜੀ।
ਇੰਨੇ ਤੀਰਥਾਂ ਤੇ ਜਾਣ ਦੀ ਕਲਯੁਗੀ ਜੀਵ ਦੀ ਉਮਰ ਹੀ ਨਹੀਂ ਹੈ। ਕਹਿੰਦੇ ਜਾ ਪਰਬਤੀਏ ਅਠਾਹਠ ਤੀਰਥ ਬਣਾਤੇ ਫਿਰ ਅੱਠ ਸੱਠ, ਸੱਠ ਤੇ ਅੱਠ ਅਠਾਹਠ। ਉਹ ਕਹਿੰਦੇ ਅਠਾਹਠ ਤੀਰਥ ਬਣਾਤੇ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਇੱਕ ਜੀਵ ਤੇ ਦਇਆ ਕਰਦੀ, ਤੇਰੇ ਅਠਾਹਠ ਤੀਰਥਾਂ ਦਾ ਫਲ ਤੈਨੂੰ ਘਰੇ ਬੈਠਿਆਂ ਮਿਲ ਜਾਣਾ। ਆਖੋ ਸਤਨਾਮ। ਘਰੇ ਬੈਠਿਆਂ ਹੀ ਮਿਲ ਜਾਣਾ, ਇੱਕ ਜੀਵ ਤੇ ਦਇਆ ਕਰਦੀ। ਤੇ ਮਹਾਰਾਜ ਜੇ ਕੋਈ ਤੀਰਥਾਂ ਤੇ ਨਾ ਜਾ ਸਕੇ, ਕੋਈ ਸਰੀਰ ਕਰਕੇ ਤੀਰਥਾਂ ਤੇ ਨਾ ਜਾ ਸਕੇ, ਫਿਰ ਭਗਵਾਨ ਕਹਿੰਦੇ ਮੇਰੇ ਰੱਬ ਦੇ ਪਿਆਰੇ ਵੀ ਮੈਂ ਬਣਾਏ ਨੇ, ਉਹ ਜੰਗਮ ਤੀਰਥ ਹੋਣਗੇ, ਉਹ ਘਰ ਘਰ ਜਾ ਕੇ ਤਾਰਨਗੇ, ਉਹ ਤੀਰਥ ਵਰਗੇ ਹੀ ਹੋਣਗੇ।